ਜਿਹੜੇ ਹਾਈ ਲੈਵਲ ਤੇ ਹੈ, ਜਿੱਦਾਂ ਪੀਐਸਓਸੀ ਹੁੰਦਾ ਨਾ ਥਾਣੇ ਦਾ, ਉਹ ਤਾਂ ਉੱਦਾਂ ਹੀ ਰਹੂਗਾ ਜਿੱਦਾਂ ਪਹਿਲਾਂ ਸੀ। ਸੋ ਜਿੰਨੇ ਸ਼ੰਭੂ ਥਾਣੇ ਦਾ ਹੈਗਾ, ਉਹ ਸ਼ੰਭੂ ਥਾਣੇ ਤੋਂ ਪੀਐਸਓਸੀ ਜਾਊ, ਜਿਹੜਾ ਖੇੜੀ ਗੰਡਿਆਂ ਦਾ, ਉਹ ਖੇੜੀ ਗੰਡਿਆਂ ਪੀਐਸਓਸੀ।
ਘਨੌਰ ਦਾ ਇਹਦੀ ਜਾਣਕਾਰੀ ਦਿਓ।
ਇਹ ਸਬ ਡਿਵੀਜ਼ਨਲ ਲੈਵਲ ਸਾਂਝ ਕੇਂਦਰ ਇੱਥੇ ਖੋਲ੍ਹਿਆ ਗਿਆ ਘਨੌਰ ਸਬ ਡਿਵੀਜ਼ਨ ਦਾ। ਜਿਹੜਾ ਪਹਿਲਾਂ ਘਨੌਰ ਦੇ ਇੱਕ ਸੌ ਪਝੱਤਰ ਪਿੰਡ ਸੀ, ਉਹਨਾਂ ਨੂੰ ਨੀਅਰਲੀ ਤੀਹ ਪੈਂਤੀ ਕਿਲੋਮੀਟਰ ਦੂਰ ਰਾਜਪੁਰੇ ਜਾਣਾ ਪੈਂਦਾ ਸੀ। ਹੁਣ ਉਹ ਸਾਰੀਆਂ ਚੁਤਾਲੀ ਸਰਵਿਸ ਜਿਹੜੀਆਂ ਸਾਂਝ ਕੇਂਦਰ ਤੇ ਅਵੇਲੇਬਲ ਨੇ, ਜਿਹੜੀਆਂ ਪੁਲਿਸ ਵੱਲੋਂ ਦਿੱਤੀਆਂ ਜਾਂਦੀਆਂ, ਉਹ ਸਾਰੀਆਂ ਸਰਵਿਸ ਇੱਥੇ ਆ ਕੇ ਲੋਕ ਲੈ ਸਕਦੇ ਆ। ਸੋ ਬੜੀ ਕਨਵੀਨੀਅੰਸ ਹੋਊਗੀ। ਤੇ ਇਹ ਮੈਂ ਦੱਸਣਾ ਚਾਹੂੰਗਾ ਕਿ ਨੌਂ ਮਹੀਨੇ ਦੇ ਵਿੱਚ ਤਿਆਰ ਹੋਇਆ, ਸੋ ਬਹੁਤ ਘੱਟ ਟਾਈਮ ਦੇ ਵਿੱਚ ਇਹਨੂੰ ਤਿਆਰ ਕੀਤਾ ਗਿਆ। ਫੁੱਲੀ ਫਰਨਿਸ਼ਡ ਹੈ, ਸਾਰਾ ਫਰਨੀਚਰ ਵੀ ਆ ਚੁੱਕਾ, ਜਿਹੜੇ ਬੰਦੇ ਪੋਸਟ ਹੋਣੇ ਸੀ ਉਹ ਵੀ ਹੋ ਚੁੱਕੇ ਆ, ਸਟਾਫ ਵੀ ਸਾਰਾ ਲੱਗ ਚੁੱਕਾ ਹੈ। ਐਂਡ ਜਿਹੜੀਆਂ ਸਰਵਿਸ ਨੇ ਉਹ ਵਿਦਇਨ ਸ਼ਡਿਊਲ ਟਾਈਮ ਪ੍ਰੋਵਾਈਡ ਕੀਤੀਆਂ ਜਾਣਗੀਆਂ ਸਾਂਝ ਕੇਂਦਰ ਵੱਲੋਂ। ਸੋ ਲੋਕਾਂ ਲਈ ਬਹੁਤ ਵੱਡੀ ਸਹੂਲਤ ਹੈ ਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਸ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈਣ।
ਐਮਐਲਏ ਸਾਹਿਬ, ਘਨੌਰ ਹਲਕੇ 'ਚ ਤੁਸੀਂ ਬਹੁਤ ਵਧੀਆ ਕੰਮ ਕਰਾ ਰਹੇ ਹੋ, ਅੱਜ ਸਾਂਝ ਕੇਂਦਰ ਖੋਲ੍ਹਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਹੁਤ ਬਹੁਤ ਧੰਨਵਾਦ ਜੀ। ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਲੋਕਾਂ ਦੀਆਂ ਕੰਮ ਨੇ, ਪੁਲਿਸ ਦੇ ਨਾਲ ਪੁਲਿਸ ਵੈਰੀਫਿਕੇਸ਼ਨ, ਪੀਸੀਸੀ, ਹੋਰ ਵੀ ਪਾਸਪੋਰਟ ਦੀਆਂ ਇਨਕੁਆਇਰੀਆਂ ਜਾਂ ਹੋਰ ਵੀ ਇਹ ਕੰਮ ਕਰਾਉਣ ਪਹਿਲਾਂ ਹਲਕੇ ਘਨੌਰ ਦੇ ਜਿਹੜੇ ਪਿੰਡ ਸੀ, ਥਾਣਿਆਂ ਦੇ ਨਾਲ ਲੱਗਦੇ ਸੰਬੰਧਿਤ ਕੰਮ ਨੂੰ ਰਾਜਪੁਰੇ ਜਾਣਾ ਪੈਂਦਾ ਸੀ ਜਾਂ ਪਟਿਆਲੇ ਜਾਣਾ ਪੈਂਦਾ ਸੀ। ਉਹ ਹੁਣ ਇਹਨਾਂ ਦਾ ਕੰਮ ਜਿਹੜਾ ਘਨੌਰ ਦੇ ਵਿੱਚ ਹੋ ਜਾਏਗਾ, ਨੇੜੇ ਪਵੇਗਾ, ਸਮੇਂ ਦੀ ਜਿਹੜੀ ਬਚਤ ਹੋਵੇਗੀ। ਤੀਹ ਪੈਂਤੀ ਲੱਖ ਰੁਪਏ ਦੇ ਨਾਲ ਜਿਹੜੀ ਇਹ ਬਿਲਡਿੰਗ ਬਣ ਕੇ ਰੈਡੀ ਹੋਈ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਡੀਜੀਪੀ ਸਾਹਿਬ ਦਾ, ਸਾਡੇ ਵਧੀਆ ਸਤਿਕਾਰਯੋਗ ਸਾਡੇ ਐਸਐਸਪੀ ਸਾਹਿਬ ਦਾ, ਸਾਡੇ ਨਾਲ ਐਸਪੀ ਹੈੱਡਕੁਆਟਰ ਮੈਡਮ ਹਰਵੰਤ, ਡੀਐਸਪੀ ਸਾਹਿਬ, ਇੰਸਪੈਕਟਰ ਸਾਹਿਬ ਸਿੰਘ, ਸਾਰੀ ਜਿਹੜੀ ਟੀਮ ਹੈ ਹੰਬਲ ਟੀਮ ਹੈ, ਕੰਮ ਕਰਨ ਵਾਲੀ ਟੀਮ ਹੈ। ਸੋ ਲੋਕਾਂ ਦੀਆਂ ਸਹੂਲਤਾਂ ਨੂੰ ਵੇਖਦੇ ਹੋਏ ਅੱਜ ਜਿਹੜਾ ਇਹਨਾਂ ਨੂੰ ਹੈਂਡਓਵਰ ਕੀਤਾ ਗਿਆ। ਤੁਸੀਂ ਆਪਦੀਆਂ ਇੱਕ ਦੋ ਦਿਨ ਦੇ ਵਿੱਚ ਸੇਵਾਵਾਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ। ਪਹਿਲਾਂ ਚੱਲਦੀਆਂ ਸੀ, ਆਪਾਂ ਉਦਘਾਟਨ ਅੱਜ ਜਿਹੜਾ ਪਹਿਲਾਂ ਕੋਡ ਕਾਰਡ ਲੱਗੇ ਕਰਕੇ ਨਹੀਂ ਕੀਤਾ। ਸੋ ਅੱਜ ਜਿਹੜਾ ਇਹਦਾ ਅਫੀਸ਼ੀਅਲੀ ਉਦਘਾਟਨ ਕੀਤਾ ਗਿਆ। ਜਿਹੜਾ ਸਟਾਫ ਆ ਉਹ ਸਾਰਾ ਅਵੇਲੇਬਲ ਆ, ਤੁਸੀਂ ਆਪਣੇ ਵਰਕਿੰਗ ਦਿਨਾਂ ਦੇ ਵਿੱਚ ਆਓ, ਆਪਣੇ ਜਿਹੜੇ ਕੰਮ ਕਰਾਓ। ਬਹੁਤ ਬਹੁਤ ਮੁਬਾਰਕਾਂ।
ਅੱਜ ਤੋਂ ਪਹਿਲਾਂ ਇਹ ਹੋਰ ਕਿਸੇ ਸਰਕਾਰ ਨੇ ਕਿਉਂ ਨਹੀਂ ਸੋਚਿਆ ਜੀ?
ਉਹ ਉਹਨਾਂ ਦੀ ਸੋਚ ਦਾ ਉਹਨਾਂ ਨੂੰ ਫਰਕ ਹੋਣਾ ਜੀ, ਉਹ ਸਵਾਲ ਤੁਸੀਂ ਉਹਨਾਂ ਨੂੰ ਕਰ ਲਿਓ। ਮੈਨੂੰ ਲੱਗਦਾ ਹੈ ਆਪਾਂ ਆਪਣੇ ਕੰਮ ਦਾ ਕਰੀਏ।